ਮੈਂ ਅੱਜ ਦੀ ਗਰਾਊਂਡ 'ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਗੁਰਬਾਲੀਬਾਲ ਖੇਡਣ ਗਏ ਸਾਰੇ ਜਣੇ ਉਹ ਜੋਤ ਮੁੰਡਾ ਵੀ ਜਿੱਤੇ ਗੋਲੀ ਵੱਜੀ ਉਹ ਵੀ ਗਿਆ ਮੇ ਨਾਲ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੋਈ ਮਾਮਾ ਹੀ ਹੈ ਕਿ ਦੇ ਉਹਨੇ ਮੇਰੇ ਤੇ ਕੰਮ ਆ ਗਿਆ ਪਹਿਲਾਂ ਕਿਹਨੇ ਕਿਹਨੇ ਮੇਰਾ ਦੂਜਾ ਮੰਨੇ ਨੇ ਆਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਸਾਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਤੇ ਉਹ ਪੁਲਿਸ ਮਲਾਜਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਹੋਰੀ ਨੇ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ 10-10 ਰਫੜਨਾ ਬਈ ਰਵੀ ਇੱਕ ਹਥਿਆਰੀ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਬੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਉਹ ਦੂਜਾ ਪੱਕੇ ਵੱਲ ਨੇ ਮੇਰੇ ਇਸੇ ਪਾਰਟੀ ਦੀ ਗੋਲੀ ਮਾਰੀ ਇੱਕ ਇੱਥੇ ਵਾਰੀ ਤੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਮਾਰੀ ਇੱਥੇ ਇੱਕ ਮਾਰੀ ਇੱਕ ਇੱਥੇ ਨੜਾ ਜਿ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਨਾਲ ਕਰਕੇ ਫੇਰ ਕੱਢਿਆ ਦਾ ਕੋਈ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਰਾ ਹੁੰਦਾ ਨਾ ਉਹ ਰਾਹ ਬਣਿਆ ਸੜਕ ਉਹ ਸਾਡੇ ਤਾਂ ਇਹ ਮੁੰਡਾ ਕਹਿੰਦਾ ਵੀ ਤੇ ਇਹ ਸੜਕ ਤੇ ਤੂੰ ਕੀ ਤੀਹ ਕੋ ਲੈਣ ਆਏ ਜੀ ਇਹ ਸਾਡੇ ਘਰ ਨੂੰ ਰਾਹ ਜਾਂਦਾ ਅੰਦਰ ਤੋਂ ਇਹ ਸੜਕ ਬਣੀ ਆ ਤੇ ਫੇਰ ਰਾਜੀ ਸਿੰਘ ਰਾਜੀ ਸਿੰਘ ਦੀ ਪਿੰਡ ਵਾਂਚ ਚ ਚੱਲੀਆਂ ਗੋਲੀਆਂ ਕਿੰਨੇ ਜਾਣੀ ਜਖਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਪੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆ ਦੇ ਸਭ ਗਰਾਊਂਡ 'ਚ ਖੇਡਣਦੇ ਹੀ ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਤੇ ਖਲੋਤੇ ਹੀ ਆ ਜੀ ਤੇ ਸਾਰੇ ਜਣੇ ਆਪਜੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੰਨੀਆਂ ਭਰ ਕੇ ਆਈਆਂ ਨੇ ਇਹ ਇੱਕ ਆਇਆ ਵਾ ਕੇਵਲ ਤੇ ਮੈਂ ਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘੜਕੀਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿਦੀ ਗੱਲ ਸੁਣੀ ਆ ਨਾ ਕਿਦੀ ਕਾਕੀਤਾ ਠੀਕ ਆ ਇੱਕ ਮੇਰੇ ਡੈ ਫਾ ਸਰਦਿਵਜੀ ਕੁਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੇ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਗਿਆ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਣ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਾਲਪੀ ਸਿੰਘ ਉਹਦੇ ਵੀ ਮਾਰਦੇ ਲੱਗੇ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਭਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਗਿਆ ਜ਼ਖਮੀ ਹੋ ਗਏ ਨਹੀਂ ਹਾਂਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਅੱਛਾ ਉਸ ਤੋਂ ਬਾਅਦ ਕੀ ਹੋਇਆ ਹਾਂਜੀ ਹੁਣ ਆਪਾਂ ਹਸਤਾ ਲੈ ਗਏ ਆਏ ਤਾਂ ਹੁਣ ਇਹਨਾਂ ਨੇ ਇੱਥੋਂ ਗਾਂ ਖੜਿਆ ਵਾ ਅਮਰਸਰ ਰੈਫਰ ਕੀਤਾ ਵਾ ਅਮਰਸਰ ਕਿਤੇ ਕਿਤੇ ਲੱਗੀਆਂ ਗੋਲੀਆਂ ਉਹਨਾਂ ਦੇ ਤਿੰਨਾਂ ਦੇ ਪੱੜ ਤੇ ਲੱਗੀਆਂ ਗੋਲੀਆਂ ਇਹਨਾਂ ਦੇ ਘੱਟ ਤੇ ਹਾਂਜੀ ਤਿੰਨਾਂ ਦੇ ਪੱੜ ਤੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨ ਉਹਨਾਂ ਕੋਲ ਚਾਰ ਪੰਜ ਹਥਿਆਰ ਸੀ ਇੱਕ ਜਿਹੜਾ ਮਹਨੇ ਦਾ ਮੁੰਡਾ ਰਵੀ ਆ ਉਹਦੇ ਕੋਲ ਵੀ ਇੱਕ ਪਿਸਤਲ ਹੀ ਤੇ ਮਹਨੇ ਕੋ ਰਫਲ ਹੀ ਤੇ ਕੇਵਲ ਕੋ ਵੀ ਇੱਕ ਪਿਸਤਲ ਹਾਂਜੀ ਮਹਨਾ ਸਰਪੰਚ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋਲ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵਜੀ ਨਹੀਂ ਕੇਦੇ ਨੰਗੀ ਆ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਸੀ ਸੀ ਉਹ ਲਟਾਇਰ ਹੋ ਗਿਆ ਹਣ ਉਹਨੇ ਮਾਰੀਆਂ ਹਾਂਜੀ ਕਾਹਦੀਆਂ ਜਿਹੜੇ ਹਥਿਆਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਦੀ ਤੇ ਦੋ ਪਿਸਤੌਲ ਫੜੇ ਇਹਨਾਂ ਨੂੰ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਸ ਨੂੰ ਦੱਸ ਤਾ हां जी पुलिस ने फोन करता जी चलो ठीक है जो गोली ਨਾਲ ਪੇਸ਼ੈਂਟ ਆਏ ਸੀ ਕਿ ਤੁਹਾਡੇ ਰੂਪ ਵਿੱਚ ਦਵਾਈ ਦੇ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਇਹਨਾਂ ਦੇ ਅਲੀਜੀਸਟ ਯੂ ਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ ਚ ਆਪਾਂ ਦੇਖਿਆ ਵੀ 60 ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਬੁਲਨਾਨਕ ਦੇ ਹਸਪਤਾਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਗਏ ਸੋ ਤਿੰਨ ਜਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਣੇ ਹਾਂਜੀ ਆਵਾਨ ਪਿੰਗ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤੇਗੜ ਚੂੜੀਆਂ ਐਡਮਿਟ ਤੇ ਇਸ ਸਬੰਧੀ ਇੱਥੇ ਮੌਕੇ ਤੇ ਹੁਣ ਆਏ ਆ ਜੀ ਹਸਪੀਟਲ ਨੂੰ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਵਿਆਹਾਂ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚ ਲਿਆਂਦੀ ਜਾਵੇਗੀ ਆ ਬੰਦਿਆਂ ਦੀ ਹੋਈ ਆਇਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰ ਰਹੇ ਨੇ ਜੀ ਸਾਡਾ ਮਿਲਦੇ ਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ